ਬਾਣੀ ਤੇ ਹੈ ਗੋਰ ਰਮਾਲਾ, ਬਾਣੀ ਤੇ ਹੈ ਗੋਲ ਰਮਾਲਾ, ਇਹ ਰੜਕਣ ਬੈਰੀ ਨੂੰ। ਲੈ ਵੀ ਮੁੰਡਿਓ, ਲਾਈਕ ਕਰ ਦਿਓ ਆਪਣੀ ਆਹ ਪੱਗ ਨੂੰ ਵੀ, ਚੱਕ ਦੋ ਫੱਟੇ। ਆਪਾਂ ਪੱਗ ਬੰਨ੍ਹ ਸਕਦੇ ਆਂ ਕਿ ਮੈਂ ਕਿੱਦਾਂ ਦੇ।
ਸਿੱਖ ਗਿਆ ਵੈਸੇ ਚੁੱਬਾ ਤਾਂ ਆਪਣੇ।
ਹਾਂ, ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ, ਚੋਬਰਾ ਵੀ ਸਿੱਖ ਗਿਆ। ਹਾਂ, ਤੇ ਉਹ ਪ੍ਰਦੀਪ ਸਿੰਘ ਫਿਰਦਾ ਹੈ ਖੇਡਦਾ, ਇਹਦੀ ਪੱਗ ਲੈ। ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੇ ਪੂਰੀ ਠੰਡ ਕਰ ਰੱਖੀ ਰੱਬ ਨੇ। ਓ ਹੋ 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 ਹੋ, ਕੰਮਣੀਆਂ ਚੜ੍ਹਦੀਆਂ ਨੇ, ਰਜਾਈਆਂ ਵਿੱਚ ਵੜਨ ਦਾ ਟਾਈਮ ਆ ਗਿਆ ਹੁਣੀ।
ਇੱਕ ਸੜਿਆ ਜਿਹਾ ਕੰਬਲ ਉਹਨੂੰ ਖਿੱਚ ਖਿੱਚ ਕੇ ਬੋਲਾ
ਹਾਂ, ਨਾ ਅੱਗੇ ਨਾ ਪਿੱਛੇ ਹੈ। ਲਓ ਵੀ ਮਿੱਤਰੋ, ਸ਼ਾਮ ਦਾ ਟਾਈਮ ਹੈ ਤੇ ਹੋਰ ਸਾਰੇ ਠੀਕ ਠਾਕ ਹੋਣਗੇ, ਘੈਂਟ ਹੋਣਗੇ, ਵਧੀਆ ਹੋਣਗੇ। ਤੇ ਪ੍ਰਦੀਪ ਸਿੰਘ ਆ ਗਿਆ ਸਕੂਲੋਂ, ਅਕੈਡਮੀ ਚੋਂ ਪੜ੍ਹ ਕੇ, ਤੇ ਰੋਟੀਆਂ ਖਾ ਲੀਆਂ ਤੇ ਬਿਸਤਰਿਆਂ 'ਚ ਵੜਨ ਦੀ ਝਾਕ
ਰੋਟੀਆਂ ਖਾ ਲਈਆਂ, ਰੋਟੀਆਂ ਖਾ ਲਈਆਂ, ਬਿਸਤਰਿਆਂ 'ਚ ਵੜ ਗਏ ਆ।
ਹੋ ਚੱਲੇ ਹੁਣ ਆਪਣੀ ਬੀਬੀ ਬੈਠੀ ਹੈ।
ਹੈ। ਤੇ ਹੋ ਬੈਠੀ ਹੈ ਮੇਰੀ ਮਾਂ।
ਉਹ ਮਾਰੀ ਜਾਂਦਾ ਗਾ।
ਤੇ ਥੋੜ੍ਹਾ ਜਿਹਾ ਸਾਨੂੰ ਜੇ ਥੋੜ੍ਹਾ ਜਿਹਾ ਭਾਈ ਸਾਨੂੰ ਆਹ ਕੈਮਰਾ ਸਾਡਾ ਸਾਫ਼ ਨਹੀਂ ਦਿਖਦਾ ਨਾ, ਤੁਹਾਨੂੰ ਵੀ ਪਤਾ ਲੱਗਣਾ। ਤੇ ਆਹ ਬੈਠੇ ਆ, ਤੇ ਆਹ ਮੇਰੀ ਮੰਮਾ ਬੈਠੀ ਹੈ।
ਆ ਬੈਠੇ ਆਂਦਾ ਬੁਲਟ
ਠੰਡ ਨੇ ਬਹੁਤ ਤੰਗ ਕਰ ਰੱਖਿਆ, ਮਸਾਂ ਟਾਈਮ ਪਾਸ ਕਰਦੇ ਆਂ ਠੰਡ 'ਚ।
ਬੈਠੇ, ਬੁਲਟ ਮੰਗਲ, ਬੁਲਟ ਹੀ ਮੰਗਲ। ਹਾਂਜੀ, ਸਾਡੇ ਬੁਲਟ
ਤੇ ਤੇ ਤਾਂ ਫੋਟੋਆਂ ਲਿਆਉਂਦੇ ਵੀ ਨਹੀਂ ਹੈਗੇ, ਤੂੰ ਸਾਡੇ ਬਲੌਗ ਦੇ ਲਾਇਕ ਨਹੀਂ ਹੈਗੀ।
ਤੇਰੇ ਪਾਸ ਇੱਧਰ ਕਰ ਹੋ ਗਈ
ਹਾਂ, ਤੇ ਮੌਸਮ ਤੁਹਾਨੂੰ ਦਿਖਾਉਂਦੇ ਆ, ਪੂਰੀ ਠੰਡ ਹੈ ਸਿਰੇ ਤੇ, ਤਾਂ ਬੱਦਲਬਾਈ।
ਆਪਣਾ ਹੋਣਾ ਯਾਰ ਕਹਿੰਦੇ।
ਬਣਾ ਕੇ ਨਾ ਜੋੜੀਆਂ ਲੱਗੀਆਂ ਨੇ।
ਹਾਂ, ਜੋੜੀਆਂ ਲੱਗੀਆਂ ਨਹੀਂ, ਉਹ ਵੀ ਲਾਵਾਂਗੇ।
ਆ ਦੇਖੋ ਸਾਡੀ ਪੱਗ, ਦਿਖਾ ਦੀ ਪੱਗ।
ਤੇ ਤੁਹਾਡਾ ਸਪੋਰਟ ਚਾਹੀਦਾ ਵੀ ਆਪਾਂ ਸਾਰਾ ਕੁਝ ਕਰ ਸਕੀਏ ਤੇ ਵੀਡੀਓ
ਠੱਗੀ ਕਰਾ ਕੇ ਤਾਏ ਨੇ,
ਆ ਦੇਖੋ ਸਾਡੀ ਪੱਗ।
ਆਪਣੇ ਬਲੌਗ ਵਾਇਰਲ ਹੋ ਸਕੇ।
ਤਾਏ ਦੀ ਵੀ ਬੇਇੱਜ਼ਤੀ ਕਰ ਲਿਆ ਕਰ।
ਚੰਗਾ ਵੀ, ਧੰਨਵਾਦ ਕਰ। ਇੱਕ ਮੇਰਾ ਤਾਇਆ ਸੀ ਕੰਜਰ, ਜਿਹੜੇ ਨੇ ਮੇਰਾ ਛੇ ਲੱਖ ਰੁਪਈਆ ਫਸਾਤਾ ਤੇ ਹੁਣ ਗੱਲ ਕਰਨ ਵੀ ਹਟ ਗਿਆ। ਤਈਆਂ ਜੋੜੀਆਂ ਖੜ ਗਈਆਂ ਆਪਣੀਆਂ।
ਰੁਕ ਜਾ ਬਈ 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 ਨਹੀਂ ਬਈ।
ਚੰਗਾ ਵੀ, ਹਾਂ ਬਈ।